ਪੰਜਾਬ 'ਚ ਸੱਤਾਧਿਰ ਪਾਰਟੀ, ਇਸ ਕੇਸ ਦੇ ਵਿੱਚ ਆਮ ਆਦਮੀ ਪਾਰਟੀ ਜਿਹੜੀ ਆ, ਉਹਨਾਂ ਵਾਸਤੇ ਚੋਣਾਂ ਦੇ ਜਿਹੜੇ ਨਤੀਜੇ ਆਏ ਆ, ਉਹਨਾਂ ਨੂੰ ਦੇਖਣ ਦੇ ਦੋ ਨਜ਼ਰੀਏ ਆ। ਇੱਕ ਨਜ਼ਰੀਆ ਤੇ ਇਹ ਵਾ ਜੋ ਭਗਵੰਤ ਮਾਨ ਦੀ ਗੱਲਬਾਤ ਤੋਂ ਸਾਹਮਣੇ ਆਇਆ ਵਾ, ਉਹ ਨਜ਼ਰੀਆ ਹੈ ਕਿ ਸਾਡਾ 2019 ਦੇ ਵਿੱਚ ਸਾਡੇ ਕੋਲ ਇੱਕ ਸੀਟ ਸੀ, ਉਦੋਂ ਸਾਡਾ ਵੋਟ ਸ਼ੇਅਰ 7.5% ਸੀ, ਉਹਦੇ ਨਾਲੋਂ ਅਸੀਂ ਬਹੁਤ ਬਿਹਤਰ ਕੀਤਾ ਵਾ। ਇੱਕ ਦੀ ਥਾਂ ਤੇ ਹੁਣ ਤਿੰਨ ਸੀਟਾਂ ਆ ਗਈਆਂ, ਵੋਟ ਸ਼ੇਅਰ 7.5% ਤੋਂ ਲੈ ਕੇ ਹੁਣ 26% ਪਹੁੰਚ ਗਿਆ। ਸੋ ਆਪਣੇ ਆਪ ਨੂੰ ਤੁਸੀਂ ਆਪਣੀ ਪਿੱਠ ਜਿਹੜੀ ਆ ਉਹ ਥਪਥਪਾ ਸਕਦੇ ਜੇ ਵੀ ਸਾਡਾ ਬਹੁਤ ਵਧੀਆ ਪਰਫਾਰਮੈਂਸ ਆ। ਦਿੱਲੀ ਦੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਆਮ ਆਦਮੀ ਪਾਰਟੀ ਦੀ, ਉਹ ਵੀ ਸ਼ਾਇਦ ਇਹੋ ਹੀ ਕਹਿ ਰਹੀ ਆ ਕਿ ਅੱਗੇ ਨਾਲੋਂ ਵੇਖੋ ਜੀ ਸਾਡੇ ਤਿੰਨ ਗੁਣਾ ਸੀਟਾਂ ਆ ਗਈਆਂ, ਵੋਟ ਸ਼ੇਅਰ ਵੀ 3 3.5 ਗੁਣਾ ਵੱਧ ਗਿਆ ਵਾ। ਇੱਕ ਤੇ ਇਹ ਨਜ਼ਰੀਆ ਵਾ। ਦੂਜਾ ਨਜ਼ਰੀਆ ਹੈ ਕਿ ਚਲੋ 19 ਤੇ ਅੱਜ ਤੋਂ 5 ਸਾਲ ਪਹਿਲਾਂ ਦੀ ਗੱਲ ਹੈ, ਲੇਕਿਨ ਉਸ ਤੋਂ ਬਾਅਦ ਫਿਰ ਸਡਨਲੀ ਪਾਰਟੀ ਦਾ ਗ੍ਰਾਫ ਉੱਤੇ ਗਿਆ। 2022 ਦੇ ਵਿੱਚ 117 ਵਿਧਾਨ ਸਭਾ ਸੀਟਾਂ ਦੇ ਵਿੱਚੋਂ 92 ਸੀਟਾਂ ਆਈਆਂ ਔਰ ਉਦੋਂ ਵੋਟ ਸ਼ੇਅਰ ਜਿਹੜਾ ਵਾ ਉਹਨੇ ਜੰਪ ਲਿਆ 7% 2019 ਤੋਂ ਲੈ ਕੇ 42%, ਇੱਕ ਨਵਾਂ ਰਿਕਾਰਡ ਸੀ ਇੱਕ ਤਰੀਕੇ ਦਾ। ਸੋ ਦੂਸਰਾ ਨਜ਼ਰੀਆ ਤੇ ਇਹ ਵਾ ਵੀ ਉਹ 92 ਸੀਟਾਂ ਤੋਂ ਹੁਣ ਤੁਸੀਂ ਸਿਰਫ 32 ਹਲਕਿਆਂ ਦੇ ਵਿੱਚ ਤੁਹਾਨੂੰ ਲੀਡ ਆ ਔਰ ਤੁਹਾਡਾ ਜਿਹੜਾ ਵੋਟ ਸ਼ੇਅਰ 42% ਸੀ, ਉਹ ਵੋਟ ਸ਼ੇਅਰ ਘਟ ਕੇ ਹੁਣ ਤੁਹਾਡੇ ਕੋਲ ਤੁਹਾਡਾ ਰਹਿ ਗਿਆ ਵਾ ਸਿਰਫ 26%। ਸੋ ਇਹ ਦੂਸਰਾ ਨਜ਼ਰੀਆ ਵਾ ਇਸ ਚੀਜ਼ ਨੂੰ ਵੇਖਣ ਦਾ, ਔਰ ਜੇ ਇਸ ਨਜ਼ਰੀਏ ਨਾਲ ਆਪਾਂ ਇਸ ਚੋਣ ਨਤੀਜੇ ਨੂੰ ਵੇਖੀਏ ਤਾਂ ਬੜਾ ਕਲੀਅਰ ਹੈ ਕਿ ਗ੍ਰਾਫ ਜਿਹੜਾ ਵਾ ਉਹਦੇ 'ਚ ਕਾਫੀ ਗਿਰਾਵਟ ਆਈ ਹੈ। ਸੋ ਫਿਕਰ ਦੀ ਗੱਲ ਹੈ, ਤੁਸੀਂ ਨਹੀਂ ਫਿਕਰ ਕਰੋਗੇ ਪਰ ਤੁਹਾਡੇ ਜਿਹੜੇ ਵਰਕਰ ਆ ਉਹਨਾਂ 'ਚ ਬੇਚੈਨੀ ਨਜ਼ਰ ਆ ਹੀ ਰਹੀ ਆ, ਔਰ ਇਹੋ ਹੀ ਬੇਚੈਨੀ ਨਜ਼ਰ ਆ ਰਹੀ ਸੀ ਜਿਸ ਵੇਲੇ ਕੁਲਦੀਪ ਧਾਲੀਵਾਲ ਦੀ ਪ੍ਰੈਜ਼ੈਂਸ ਦੇ ਵਿੱਚ ਇੱਕ ਐਮਐਲਏ ਜਿਹੜਾ ਵਾ ਉਹਨੇ ਸਭ ਕੁਝ ਹੀ ਕਹਿ ਦਿੱਤਾ ਜੋ ਲੋਕਾਂ ਦੇ ਮਨਾਂ ਦੇ ਵਿੱਚ ਆ। ਭ੍ਰਿਸ਼ਟਾਚਾਰ ਉਸੇ ਤਰ੍ਹਾਂ ਹੀ ਆ, ਭ੍ਰਿਸ਼ਟਾਚਾਰ ਵੱਧ ਰਹੀ ਆ, ਕੋਈ ਡਰਦਾ ਨਹੀਂਗਾ। ਜੇ ਐਮਐਲਏ ਦਾ ਨਾਂ ਲਓ ਤੇ ਨਾਰਮਲੀ ਬੰਦੇ ਕਹਿ ਦਿੰਦੇ ਚਲੋ ਤੁਹਾਡੇ ਤੋਂ ਪੈਸੇ ਨਹੀਂ ਲਵਾਂਗੇ, ਰੇਟ 5 ਗੁਣਾ ਵੱਧ ਜਾਂਦਾ ਵਾ। ਔਰ ਉਹਨੇ ਦੱਸਿਆ ਵੀ ਨਸ਼ੇ ਵੀ, ਕਿਉਂਕਿ ਮਾਝੇ ਦੇ ਵਿੱਚ, ਅੰਮ੍ਰਿਤਸਰ 'ਚ ਗੱਲ ਹੋ ਰਹੀ ਸੀ, ਮਾਝੇ ਦੇ ਵਿੱਚ ਨਸ਼ਿਆਂ ਦੀ ਵੀ ਸਥਿਤੀ ਜਿਹੜੀ ਆ ਉਹ ਕਾਫੀ ਸੀਰੀਅਸ, ਕਾਫੀ ਗੰਭੀਰ ਆ। ਸੋ ਇਹ ਬੇਚੈਨੀ ਤੇ ਨਿਰਾਸ਼ਤਾ ਜਿਹੜੀ ਆ ਇਹ ਅਜੇ ਗੁਪਤਾ ਦੇ ਬਿਆਨ ਦੇ ਵਿੱਚ, ਉਹਦੀ ਸਪੀਚ ਦੇ ਵਿੱਚ ਨਜ਼ਰ ਆ ਰਹੀ ਸੀ, ਔਰ ਇਹ ਆਮ ਲੋਕੀ ਜਦੋਂ ਜਿਹਨਾਂ ਨਾਲ ਗੱਲਬਾਤ ਕਰੀਏ ਉਹਨਾਂ ਦੀ ਗੱਲਬਾਤ ਦੇ ਵਿੱਚ ਹੀ ਨਜ਼ਰ ਆਉਂਦੀ। ਅੱਜ ਮੈਂ ਇਸ ਪ੍ਰੋਗਰਾਮ ਤੋਂ ਪਹਿਲਾਂ ਘੱਟੋ ਘੱਟ ਵੀ 10-15 ਆਮ ਆਦਮੀ ਪਾਰਟੀ ਦੇ ਵਰਕਰਸ ਨਾਲ ਗੱਲਬਾਤ ਕੀਤੀ ਔਰ ਉਹ ਸਾਰਿਆਂ ਦਾ ਇਹੋ ਹੀ ਕਹਿਣਾ ਸੀਗਾ ਕਿ ਪਤਾ ਨਹੀਂ ਜੀ ਕੀ ਬਣੂਗਾ ਸਾਡਾ। ਸੋ ਮਤਲਬ ਇਹ ਆ ਵੀ ਸਾਰੇ ਜਿਹੜੇ ਸਰਕਾਰੀ ਕੰਮਕਾਜ ਆ, ਜਿਹੜੀ ਕਾਰਗੁਜ਼ਾਰੀ ਆ, ਜਿਸ ਤਰ੍ਹਾਂ ਸਿਸਟਮ ਚੱਲ ਰਿਹਾ ਵਾ, ਉਹਦੇ ਤੋਂ ਥੋੜ੍ਹੇ ਜਿਹੇ ਅਪਸੈਟ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਵਾ ਕਿ ਆਮ ਲੋਕੀ ਵੀ ਹੁਣ ਗੱਲਾਂ ਕਰਨ ਲੱਗ ਪਏ ਵੀ ਇਹਨਾਂ ਨੂੰ ਲਿਆਂਦਾ ਸੀ ਵੀ ਬਦਲਾਵ ਆਊਗਾ, ਪਰ ਕਿਹੋ ਜਿਹਾ ਬਦਲਾਵ ਆ? ਇਹ ਤੇ ਉਸੇ ਤਰ੍ਹਾਂ ਹੀ ਆ ਜਿਵੇਂ ਇਹੋ ਜਿਹੇ ਅਕਾਲੀ ਸੀਗੇ ਜਾਂ ਜਿਹੋ ਜਿਹੇ ਕਾਂਗਰਸ ਵਾਲੇ ਸੀਗੇ, ਸਗੋਂ ਉਹ ਬਿਹਤਰ ਸੀਗੇ, ਐਟਲੀਸਟ ਉਦੋਂ ਸਾਡੀ ਗੱਲ ਤੇ ਸੁਣੀ ਜਾਂਦੀ ਸੀਗੀ। ਸੋ ਮੇਰਾ ਮੰਨਣਾ ਵਾ ਕਿ ਲੀਡਰਸ਼ਿਪ 'ਚ ਤਬਦੀਲੀ ਲਿਆਈ ਜਾਵੇ ਜਾਂ ਨਾ ਲਿਆਈ ਜਾਵੇ, ਸਿਸਟਮ ਦੇ ਵਿੱਚ ਤਬਦੀਲੀ ਦੀ ਬਹੁਤ ਲੋੜ ਹੈ, ਕੰਮਕਾਜ ਤਬਦੀਲੀ ਦੀ ਲੋੜ ਹੈ, ਕਾਰਗੁਜ਼ਾਰੀ 'ਚ ਤਬਦੀਲੀ ਦੀ ਲੋੜ ਹੈ। ਔਰ ਸਿਰਫ ਇਹੋ ਹੀ ਨਹੀਂ, ਜਿਹੜਾ ਤੁਹਾਡਾ ਸਰਕਾਰ ਦਾ ਢੰਗ ਤਰੀਕਾ ਵਾ ਉਹਦੇ 'ਚ ਬੜੇ ਵੱਡੇ ਪੱਧਰ ਤੇ ਤਬਦੀਲੀ ਦੀ ਲੋੜ ਆ। ਮੈਂ 5 7 8 10 ਚੀਜ਼ਾਂ ਜਿਹੜੀਆਂ ਵਾ ਉਹ ਗਿਣਾਉਣ ਲੱਗਾ ਵਾਂ, ਜੇ ਉਹ ਕੀਤੀਆਂ ਜਾਣ ਤੇ ਮੇਰਾ ਖਿਆਲ ਹੈ ਲੋਕਾਂ ਨੂੰ ਵੀ ਨਜ਼ਰ ਆਉਣ ਲੱਗ ਪਊਗਾ ਕਿ ਇਸ ਸਿਸਟਮ 'ਚ ਇੱਕ ਬਿਹਤਰੀ ਡੈਫੀਨਿਟਲੀ ਆਈ ਆ। ਇੱਕ ਸਾਡੇ ਕੁਝ ਕਾਲਰਸ ਨੇ ਕਿਹਾ ਵਾ ਔਰ ਮੈਂ ਉਹਨਾਂ ਨਾਲ ਬਿਲਕੁਲ ਸਹਿਮਤ ਹਾਂ ਕਿ ਆਮ ਆਦਮੀ ਪਾਰਟੀ ਇੱਕ ਵੱਖਰੀ ਪਾਰਟੀ ਸੀ, ਇੱਕ ਖਾਸ ਪਾਰਟੀ ਨਹੀਂ ਸੀ, ਆਮ ਲੋਕਾਂ ਦੀ ਪਾਰਟੀ ਸੀ, ਤੇ ਇਹਦੇ ਵਿੱਚ ਜੇ ਦੂਜੀਆਂ ਪਾਰਟੀਆਂ ਦੇ ਲੋਕ ਸ਼ਾਮਲ ਕੀਤੇ ਜਾਣਗੇ ਤੇ ਫਿਰ ਫਰਕ ਕੀ ਹੋਊਗਾ? ਮੈਂ ਜਦੋਂ 2016 ਦੇ ਵਿੱਚ ਆਮ ਆਦਮੀ ਪਾਰਟੀ 'ਚ ਆਇਆ ਵਾਂ, ਉਦੋਂ ਜਦੋਂ ਕੁਝ ਦੂਜੀਆਂ ਪਾਰਟੀਆਂ ਦੇ ਲੀਡਰ ਲਏ ਗਏ ਤੇ ਮੈਂ ਉਦੋਂ ਵੀ ਇਤਰਾਜ਼ ਕੀਤਾ ਸੀ ਵੀ ਆਪਾਂ ਫਿਰ ਵੱਖਰੇ ਕਿਵੇਂ ਹੋਏ? ਉਹ ਜਿਹੜੇ ਲੀਡਰ ਲੈ ਰਹੇ ਆ ਆਪਾਂ ਉਸ ਪਾਰਟੀ ਦੇ ਕਲਚਰ ਦੀ ਆਦਤ ਪਈ ਉਹਨਾਂ ਨੂੰ, ਉਸ ਪਾਰਟੀ ਦੇ ਸਿਸਟਮ ਦੀ ਆਦਤ ਪਈ ਆ, ਤੇ ਉਹ ਤਬਦੀਲੀ ਕਿਵੇਂ ਆਊਗੀ ਉਹਨਾਂ ਦੇ ਵਿੱਚ? ਲੇਕਿਨ ਪਾਰਟੀ ਨੇ ਉਦੋਂ ਵੀ ਨਹੀਂ ਸਾਡੀ ਮੰਨੀ। ਦਿੱਲੀ ਦੀ ਚੱਲਦੀ ਸੀ ਉਦੋਂ, ਉਦੋਂ ਪੰਜਾਬ ਦੇ ਵਿੱਚ ਸੰਜੇ ਸਿੰਘ ਤੇ ਦੁਰਗੇਸ਼ ਪਾਠਕ ਦਾ ਬੋਲਬਾਲਾ ਸੀ। ਸੋ ਉਦੋਂ ਵੀ ਸਾਡੀ ਗੱਲ ਨਹੀਂ ਮੰਨੀ ਗਈ ਔਰ ਫਿਰ ਦੂਜੀਆਂ ਪਾਰਟੀਆਂ ਦੇ ਲੀਡਰ ਲਏ ਗਏ ਔਰ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਹਾਰ ਗਏ ਔਰ ਹਾਰਨ ਤੋਂ ਬਾਅਦ ਦੂਜੀਆਂ ਪਾਰਟੀਆਂ ਦੇ ਵਿੱਚ ਵਾਪਸ ਚਲੇ ਗਏ। ਸੋ ਇੱਕ ਤੇ ਦੂਜੀਆਂ ਪਾਰਟੀਆਂ ਤੋਂ ਬੰਦੇ ਜਿਹੜੇ ਨੇ ਬਿਲਕੁਲ ਨਹੀਂ ਲੈਣੇ ਚਾਹੀਦੇ। ਇਸ ਤੋਂ ਇਲਾਵਾ ਸਰਕਾਰੀ ਕੰਮਕਾਜ ਦੇ ਵਿੱਚ ਇੱਕ ਪਾਰਦਰਸ਼ਤਾ ਜਿਹੜੀ ਆ ਉਹ ਨਜ਼ਰ ਆਉਣੀ ਚਾਹੀਦੀ ਹੈ। ਮੈਨੂੰ ਯਾਦ ਹੈ, ਮੈਂ ਅੱਗੇ ਵੀ ਇੱਕ ਦਿਨ ਸ਼ੇਅਰ ਕੀਤੀ ਸੀ ਗੱਲ ਵੀ ਇੱਕ ਵਾਰੀ ਭਗਵੰਤ ਮਾਨ ਮੈਨੂੰ ਮਿਲਣ ਆਏ ਜਦੋਂ ਮੈਂ ਟ੍ਰਿਬਿਊਨ ਦੇ ਵਿੱਚ ਐਗਜ਼ੈਕਟਿਵ ਐਡੀਟਰ ਸੀਗਾ, ਤੇ ਮੈਨੂੰ ਆਂਹਦੇ ਜੀ ਕਿ ਇੱਕ ਸਿਸਟਮ ਆ ਕਿ ਜਦੋਂ ਤੁਸੀਂ ਸਰਕਾਰੀ ਅਹੁਦੇ ਦੀ ਸਹੁੰ ਚੁੱਕਦੇ ਜੇ ਤੇ ਤੁਸੀਂ ਕਹਿੰਦੇ ਜੇ ਵੀ ਮੈਂ ਚੀਜ਼ਾਂ ਗੁਪਤ ਰੱਖਣ ਦੀ ਸਹੁੰ ਖਾਂਦਾ ਵਾਂ, ਪਰ ਆਂਹਦੇ ਵੀ ਲੋਕਤੰਤਰ ਦੇ ਵਿੱਚ ਸਹੁੰ ਤੇ ਖਾਣੀ ਚਾਹੀਦੀ ਵੀ ਅਸੀਂ ਪਾਰਦਰਸ਼ੀ ਹੋਵਾਂਗੇ। ਮੈਂ ਕਿਹਾ ਜੀ ਆਈਡੀਆ ਬਹੁਤ ਚੰਗਾ ਵਾ। ਸੋ ਹੁਣ ਕੰਮਕਾਜ ਦੇ ਵਿੱਚ ਐਟਲੀਸਟ ਪਾਰਦਰਸ਼ਤਾ ਲਿਆਓ ਤੁਸੀਂ, ਚਲੋ ਫਾਈਲਾਂ ਤੇ ਲੋਕਾਂ ਨੂੰ ਨਾ ਦਿਖਾਓ, ਲੇਕਿਨ ਕੰਮਕਾਜ ਦੇ ਵਿੱਚ ਪਾਰਦਰਸ਼ਤਾ ਲਿਆਉਣ ਦੀ ਵਾਕਈ ਲੋੜ ਹੈ। ਦਿੱਲੀ ਦੀ ਦਖਲਅੰਦਾਜ਼ੀ, ਜਿਹਦੇ ਬਾਰੇ ਕਰੀਬ ਕਰੀਬ ਸਾਰੇ ਕਾਲਰਸ ਨੇ ਕਿਹਾ ਵਾ, ਦਿੱਲੀ ਦੀ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ, ਫੈਸਲੇ ਇੱਥੇ ਲੈਣੇ ਚਾਹੀਦੇ ਆ। ਜੇ ਲੀਡਰਸ਼ਿਪ ਤਬਦੀਲੀ ਵੀ ਚੇਂਜ ਲਿਆਉਣੀ ਆ, ਚੇਂਜ ਵੀ ਲਿਆਉਣੀ ਆ, ਤੇ ਉਹ ਇੱਥੇ ਆਵੇ, ਇੱਥੋਂ ਦੇ MLAs ਲਿਆਉਣ, ਕਿਉਂਕਿ ਇਹ ਉਹਨਾਂ ਦੀ ਸਰਕਾਰ ਆ, ਉਹ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਨੇ। VIP culture ਦਾ ਖਾਤਮਾ ਜਿਹੜਾ ਵਾ ਬਹੁਤ ਜ਼ਰੂਰੀ ਆ। ਅਸੀਂ ਇਹ ਲਗਾਤਾਰ ਕਹਿੰਦੇ ਆਏ ਸੀ ਵੀ ਨਾ ਲਾਲ ਬੱਤੀਆਂ ਹੋਣਗੀਆਂ, ਨਾ ਹੂਟਰ ਹੋਣਗੇ, ਸਿਕਿਉਰਿਟੀ ਦੇ ਵਿੱਚ ਵੀ ਬੜੇ ਵੱਡੇ ਪੱਧਰ ਤੇ ਕਟੌਤੀ ਕੀਤੀ ਜਾਊਗੀ। ਸੋ ਉਨੀ ਕੁ ਸਿਕਿਉਰਿਟੀ ਚਾਹੀਦੀ ਜਿਹਦੀ ਵਾਕਈ ਲੋੜ ਹੈ, ਲੇਕਿਨ VIP culture 50-50, 60-60, 70-70 ਗੱਡੀਆਂ ਦਾ ਕਾਫਲਾ ਜਦੋਂ ਚੱਲਦਾ ਵਾ, ਫਿਰ ਫਰਕ ਕਾਹਦਾ ਹੋਇਆ? ਫਿਰ ਕੀ ਫਰਕ ਹੈ ਆਮ ਆਦਮੀ ਪਾਰਟੀ ਔਰ ਕਾਂਗਰਸ ਔਰ ਅਕਾਲੀ ਦਲ ਔਰ ਭਾਜਪਾ ਦੇ ਵਿੱਚ? ਸੋ VIP culture ਦਾ ਖਤਮ ਹੋਵੇ ਔਰ ਆਮ ਆਦਮੀ ਪਾਰਟੀ ਆਮ ਲੋਕਾਂ ਦਾ ਬੋਲਬਾਲਾ ਨਜ਼ਰ ਆਉਣਾ ਚਾਹੀਦਾ ਵਾ।
ਬਾਕੀ ਜਿਹੜੇ ਵਾਅਦੇ ਓਨੇ ਕੁ ਕਰੋ ਜਿਹੜੇ ਤੁਸੀਂ ਪੂਰੇ ਕਰ ਸਕਦੇ ਜੇ। ਜੇ ਵਾਅਦੇ ਪੂਰੇ ਨਹੀਂ ਕਰ ਸਕਦੇ ਤਾਂ ਨਾ ਕਰੋ। ਹੁਣ ਵਾਅਦੇ ਕੀਤੇ ਆ, ਬਿਜਲੀ ਦਾ ਵਾਅਦਾ ਕੀਤਾ, ਬਹੁਤ ਚੰਗੀ ਗੱਲ ਹੈ, ਸ਼ਾਇਦ ਉਹਦੇ ਕਰਕੇ ਹੀ ਇਹ ਤਿੰਨ ਸੀਟਾਂ ਵੀ ਆ ਗਈਆਂ। ਔਰਤਾਂ ਨੂੰ 1000 ਰੁਪਏ ਦੇਣ ਦਾ ਵਾਅਦਾ ਕੀਤਾ ਸੀ, ਲੈ ਕੇ ਆਓ ਪੈਸਾ, ਇਕੱਠਾ ਕਰੋ ਪੈਸਾ, ਬਚਾਓ ਕਿਤੇ ਪੈਸਾ ਔਰ ਉਹਨਾਂ ਦਾ ਵਾਅਦਾ ਜਿਹੜਾ ਵਾ ਪੂਰਾ ਕਰੋ। ਸਿਰਫ ਉਹੀ ਨਹੀਂ, ਹੋਰ ਵੀ ਤੁਸੀਂ ਬਹੁਤ ਵਾਅਦੇ ਕੀਤੇ ਸੀ, ਸਿੱਖਿਆ ਦੇ ਵਿੱਚ ਬਿਹਤਰੀ ਆਊਗੀ, ਹਸਪਤਾਲਾਂ 'ਚ ਬਿਹਤਰੀ ਆਊਗੀ, ਉਹ ਨਜ਼ਰ ਨਹੀਂ ਆਈ। ਉਹ ਸਿਰਫ ਗੱਲਾਂ ਬਾਤਾਂ ਹੀ ਆ, ਸਿਰਫ ਇਸ਼ਤਿਹਾਰ ਹੀ ਆ। ਹੁਣੇ ਸਾਡੇ ਕਾਲਰ ਨੇ ਵੀ ਕਿਹਾ ਵਾ ਵੀ ਇਸ਼ਤਿਹਾਰਬਾਜ਼ੀ ਜਿਹੜੀ ਆ ਬੰਦ ਕੀਤੀ ਜਾਵੇ। ਜੇ ਤੁਸੀਂ ਕਿਤੇ ਪੈਸਾ ਬਚਾਇਆ ਵਾ ਤੇ 10 ਗੁਣਾ ਜ਼ਿਆਦਾ ਪੈਸਾ ਤੁਸੀਂ ਉਹਦੀ ਇਸ਼ਤਿਹਾਰਬਾਜ਼ੀ ਤੇ ਲਾ ਦਿੰਦੇ ਜੇ, ਦੱਸਣ ਦੇ ਵੀ ਅਸੀਂ ਆਹ ਕੀਤਾ ਵਾ। ਉਹ ਪੈਸਾ ਲੋਕਾਂ ਦੇ ਉੱਤੇ ਖਰਚਿਆ ਜਾਵੇ। ਮੰਤਰੀਆਂ ਨੂੰ ਕੰਮ ਕਰਨ ਦੀ ਖੁੱਲ੍ਹ ਛੁੱਟ ਦਿੱਤੀ ਜਾਵੇ। ਹੁਣ ਮੰਤਰੀਆਂ ਦੇ ਉੱਤੇ ਸ਼ਿਕੰਜਾ ਕੱਸਿਆ ਵਾ ਸੀਐਮ ਆਫਿਸ ਨੇ, ਉਹ ਸ਼ਿਕੰਜੇ ਨੂੰ ਥੋੜ੍ਹੀ ਜਿਹੀ ਸ਼ਿਕੰਜੇ 'ਚ ਢਿੱਲ ਦਿੱਤੀ ਜਾਵੇ। ਸਿਰਫ ਮੰਤਰੀਆਂ ਨੂੰ ਨਹੀਂ, ਐਮਐਲਏਜ਼ ਨੂੰ ਵੀ ਇੰਪਾਵਰ ਕੀਤਾ ਜਾਵੇ। ਐਮਐਲਏਜ਼ ਦਾ ਹਰ ਹਲਕੇ ਦੇ ਵਿੱਚ ਦਫ਼ਤਰ ਹੋਵੇ, ਉਹਨਾਂ ਦਾ ਸਟਾਫ ਹੋਵੇ, ਉਹਨਾਂ ਨੂੰ ਐਮਐਲਏ ਲੈਡ ਫੰਡ ਕੋਈ ਲੱਖ, ਕਰੋੜ, 2 ਕਰੋੜ ਰੁਪਈਆ ਸਾਲ ਦਾ ਦਿੱਤਾ ਜਾਵੇ ਤਾਂ ਕਿ ਉਹ ਲੋਕਾਂ ਦੀ ਜ਼ਰੂਰਤਾਂ ਪੂਰੀਆਂ ਕਰ ਸਕਣ। ਔਰ ਉਸ ਤੋਂ ਇਲਾਵਾ ਜਿਹੜੇ ਵਿਕਾਸ ਦੇ ਕੰਮ ਆ ਆਪਣੇ ਆਪਣੇ ਹਲਕਿਆਂ ਦੇ ਵਿੱਚ, ਉਹਨਾਂ ਦੀ ਹਲਕਾ ਵਿਕਾਸ ਕਮੇਟੀ ਬਣਾ ਕੇ ਐਮਐਲਏ ਨੂੰ ਚੇਅਰਮੈਨ ਬਣਾਇਆ ਜਾਵੇ ਤਾਂ ਕਿ ਉਹਨਾਂ ਨੂੰ ਕੋਈ ਕੰਮ ਲੱਭੇ, ਸਿਰਫ ਭੋਗਾਂ ਤੇ ਸ਼ਾਦੀਆਂ ਅਟੈਂਡ ਕਰਨ ਤੋਂ ਇਲਾਵਾ ਹੋਰ ਵੀ ਕੋਈ ਕੰਮ ਕਰ ਸਕਣ। ਵਿਧਾਨ ਸਭਾ ਨੂੰ ਜਿਹੜੀ ਉਹਨਾਂ ਦੀ ਬਣਦੀ ਵਿਧਾਨ ਸਭਾ ਦੀ ਅਹਿਮੀਅਤ ਆ ਉਹ ਦਿੱਤੀ ਜਾਵੇ। ਆਮ ਆਦਮੀ ਪਾਰਟੀ 'ਚ ਜਦੋਂ ਅਸੀਂ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੇ ਵਿੱਚ ਸੀ ਤੇ ਅਸੀਂ ਹਮੇਸ਼ਾ ਕਹਿੰਦੇ ਸੀ ਵੀ ਸੈਸ਼ਨ ਲੰਬੇ ਹੋਣੇ ਚਾਹੀਦੇ ਆ। ਤੇ ਹੁਣ ਕੀ ਹੋ ਗਿਆ? ਹੁਣ ਤੇ ਤੁਹਾਡੇ ਕੋਲ ਆ ਪਾਵਰ, ਹੁਣ ਤੇ ਤੁਹਾਡੇ ਹੱਥ 'ਚ ਆ ਵੀ ਸੈਸ਼ਨ ਜਿਹੜਾ ਮਰਜ਼ੀ ਲੰਬਾ ਕਰ ਲਿਓ। ਵਿਧਾਨ ਸਭਾ ਦੇ ਰੂਲ ਮੁਤਾਬਕ ਘੱਟੋ ਘੱਟ 50 ਜਾਂ 56 ਸੈਸ਼ਨ, ਸਿਟਿੰਗਸ, ਇਜਲਾਸ ਜਿਹੜੇ ਆ ਹਰ ਸਾਲ ਹੋਣੇ ਚਾਹੀਦੇ ਆ, ਲੇਕਿਨ ਵੇਖਿਆ ਗਿਆ ਵਾ ਵੀ 10, 15, 20 ਦਿਨ ਤੋਂ ਵੱਧ ਵਿਧਾਨ ਸਭਾ ਦੇ ਇਜਲਾਸ ਨਹੀਂ ਹੁੰਦੇ। ਬਾਹਰਲੇ ਮੁਲਕਾਂ 'ਚ ਵੇਖ ਲਓ, 150-150 ਦਿਨ ਪਾਰਲੀਮੈਂਟ 'ਚ ਜਿਹੜਾ ਵਾ ਜਾਂ ਉੱਥੋਂ ਦੀਆਂ ਜਿਹੜੀਆਂ ਵਿਧਾਨ ਸਭਾਵਾਂ ਵਾ ਜਿਹੜੀਆਂ ਸਟੇਟਾਂ ਦੀਆਂ, ਉਹ ਬਹਿੰਦੀਆਂ ਵਾ। ਇੱਥੇ ਪਾਰਲੀਮੈਂਟ ਦੇ ਵਿੱਚ ਵੀ ਹੁਣ ਹੌਲੀ ਹੌਲੀ ਪਾਰਲੀਮੈਂਟ ਦੀ ਜਿਹੜੀਆਂ ਸਿਟਿੰਗਸ ਹੈ ਘਟ ਰਹੀਆਂ ਵਾ। ਸੋ ਇੱਥੇ ਵੀ ਮੇਰੇ ਹਿਸਾਬ ਦੇ ਨਾਲ ਜਿਹੜਾ ਬਜਟ ਸੈਸ਼ਨ ਹੈ ਘੱਟੋ ਘੱਟ 10, 15, 20 ਦਿਨ ਦਾ ਹੋਵੇ ਔਰ ਉਸ ਤੋਂ ਇਲਾਵਾ ਹਰ ਮਹੀਨੇ 4-5 ਦਿਨ ਦਾ ਵਿਧਾਨ ਸਭਾ ਦਾ ਸੈਸ਼ਨ ਹੋਵੇ ਤਾਂ ਕਿ ਜਿਹੜੀ ਅਫਸਰਸ਼ਾਹੀ ਹੈ ਉਹ ਤੇ ਨਕੇਲ ਕੱਸੀ ਜਾ ਸਕੇ। ਅਫਸਰ ਜਿਹੜੇ ਨੇ ਉਹ ਜਵਾਬਦੇਹੀ ਹੋਣ ਲੋਕਾਂ ਨੂੰ, ਉੱਥੇ ਮਸਲੇ ਵਿਚਾਰੇ ਜਾਣ, ਹਲਕਿਆਂ ਦੇ ਮਸਲੇ ਵਿਚਾਰੇ ਜਾਣ, ਲੋਕਾਂ ਦੇ ਮਸਲੇ ਵਿਚਾਰੇ ਜਾਣ ਔਰ ਫੀਡਬੈਕ ਵੀ ਮਿਲੇ। ਮੇਰਾ ਕਹਿਣ ਦਾ ਭਾਵ ਇਹ ਆ ਕਿ ਲੋਕਾਂ ਨੂੰ ਵਾਕਈ ਲੱਗਣਾ ਚਾਹੀਦਾ ਵਾ ਕਿ ਇਹ ਇੱਕ ਵੱਖਰੀ ਸਰਕਾਰ ਆ, ਸਾਡੀ ਸਰਕਾਰ ਆ, ਪਹਿਲੀਆਂ ਪਾਰਟੀਆਂ ਨਾਲੋਂ ਵੱਖਰੀ ਸਰਕਾਰ ਆ, ਇਹ ਪਹਿਲੀਆਂ ਪਾਰਟੀਆਂ ਵਰਗੇ ਨਹੀਂ। ਔਰ ਮੇਰਾ ਖਿਆਲ ਹੈ ਕਿ ਨਵਾਂ ਕਾਡਰ ਜਿਹੜਾ ਵਾ ਉਹਨੂੰ ਬਣਾਉਣ ਦੀ ਲੋੜ ਆ। ਜੇ ਨਵਾਂ ਕਾਡਰ ਹੁੰਦਾ, ਜੇ ਕਾਡਰ ਦੇ ਵਿੱਚ ਐਡੀਸ਼ਨਸ ਹੋ ਰਹੀਆਂ ਹੁੰਦੀਆਂ, ਚੰਗੇ ਬੰਦੇ ਪਾਰਟੀ 'ਚ ਆ ਰਹੇ ਹੁੰਦੇ। ਤੁਸੀਂ ਵੇਖੇ ਹੋਣੇ ਕਿੰਨੇ ਕੁ ਪੜ੍ਹੇ ਲਿਖੇ ਬੰਦੇ ਹੁਣ ਪਾਰਟੀ 'ਚ ਆ ਰਹੇ ਆ। ਜੇ ਹੋਰ 2016-17 ਦੇ ਵਿੱਚ ਬਹੁਤ ਸਾਰੇ ਵਾਈਸ ਚਾਂਸਲਰ, ਬਹੁਤ ਸਾਰੇ ਰਿਟਾਇਰਡ ਪ੍ਰਿੰਸੀਪਲਸ, ਰਿਟਾਇਰਡ ਅਫਸਰ ਜਿਹੜੇ ਨੇ ਉਹ ਪਾਰਟੀ ਜੁਆਇਨ ਕਰਨਾ ਚਾਹੁੰਦੇ ਸੀ। ਹੁਣ ਕਿੰਨੇ ਕੁ ਪਾਰਟੀ ਜੁਆਇਨ ਕਰਨਾ ਚਾਹੁੰਦੇ ਰਿਟਾਇਰਡ ਅਫਸਰ ਜਾਂ ਜਿਹੜੇ ਇੰਪੋਰਟੈਂਟ ਪੜ੍ਹੇ ਲਿਖੇ ਲੋਕ ਨੇ? ਸੋ ਆਪਣਾ ਕਾਡਰ ਬਿਲਡ ਅਪ ਕਰੋ। ਜੇ ਕਾਡਰ ਬਿਲਡ ਅਪ ਕਰੋਗੇ ਤੇ ਤੁਹਾਨੂੰ ਐਮਐਲਏ ਨੂੰ ਐਮਪੀ ਦੀ ਇਲੈਕਸ਼ਨ ਨਹੀਂ ਲੜਾਉਣੀ ਪੈਣੀ ਫਿਰ, ਜਾਂ ਮੰਤਰੀਆਂ ਨੂੰ ਐਮਪੀ ਦੀ ਇਲੈਕਸ਼ਨ ਨਹੀਂ ਲੜਾਉਣੀ ਪੈਣੀ। ਤੁਹਾਡੇ ਕੋਲ ਕਾਡਰ ਹੋਊਗਾ, ਬੰਦੇ ਹੋਣਗੇ ਜਿਹੜੇ ਇਹ ਚੋਣਾਂ ਲੜ ਸਕਣਗੇ। ਸੋ ਲੋੜ ਹੈ ਕੰਮਕਾਜ ਦੇ ਵਿੱਚ ਬਿਹਤਰੀ ਲਿਆਉਣ ਦੀ, ਕਾਰਗੁਜ਼ਾਰੀ 'ਚ ਬਿਹਤਰੀ ਲਿਆਉਣ ਦੀ, ਫੋਟੋ ਆਪ ਨੂੰ ਛੱਡ ਕੇ, ਇਸ਼ਤਿਹਾਰਾਂ ਨੂੰ ਛੱਡ ਕੇ ਅੱਗੇ ਵਧਣ ਦੀ ਲੋੜ ਆ। ਤੁਸੀਂ ਲੀਡਰਸ਼ਿਪ ਦੇ ਵਿੱਚ ਤਬਦੀਲੀ ਲਿਆਓ ਜਾਂ ਨਾ ਲਿਆਓ, ਉਹ ਇੱਕ ਵੱਖਰੀ ਗੱਲ ਹੈ। ਲੀਡਰਸ਼ਿਪ ਜੇ ਕਾਰਗੁਜ਼ਾਰੀ ਉਹੀ ਰਹਿਣੀ ਆ ਤੇ ਫਿਰ ਲੀਡਰਸ਼ਿਪ ਤਬਦੀਲੀ ਕਰਨ ਦੀ ਵੀ ਲੋੜ ਨਹੀਂ ਕੋਈ, ਫਿਰ ਤੇ ਉਹ ਠੀਕ ਹੈ, ਲੀਡਰਸ਼ਿਪ ਚੱਲ ਰਹੀ ਹੈ। ਲੇਕਿਨ ਇਹ ਜ਼ਰੂਰ ਆ ਕਿ ਜੇ ਲੀਡਰਸ਼ਿਪ ਦੇ ਵਿੱਚ ਜੇ ਕੰਮਕਾਜ ਦੇ ਵਿੱਚ ਚੇਂਜ ਨਹੀਂ ਆਊਗੀ ਤੇ ਲੀਡਰਸ਼ਿਪ ਚੇਂਜ ਨਾਲ ਵੀ ਨਹੀਂ ਫਰਕ ਪੈਣਾ। ਔਰ ਜੇ ਲੀਡਰਸ਼ਿਪ ਚੇਂਜ ਹੋਣੀ ਆ ਤੇ ਮੈਂ ਜਿਵੇਂ ਅੱਗੇ ਦੱਸ ਕੇ ਹਟਿਆ ਕਿ ਉਹ ਐਮਐਲਏਜ਼ ਨੂੰ ਲੀਡਰਸ਼ਿਪ ਜਿਹੜੀ ਆ ਚੇਂਜ ਕਰਨੀ ਚਾਹੀਦੀ ਹੈ, ਨਾ ਕਿ ਦਿੱਲੀ ਤੋਂ, ਨਾ ਕਿ ਅਰਵਿੰਦ ਕੇਜਰੀਵਾਲ ਲੀਡਰਸ਼ਿਪ ਚੇਂਜ ਕਰੇ, ਨਾ ਕਿ ਰਾਘਵ ਚੱਢਾ ਕਰੇ, ਨਾ ਸੰਦੀਪ ਪਾਠਕ ਕਰੇ ਜਾਂ ਸੰਜੇ ਸਿੰਘ ਕਰਨ ਜਾਂ ਕੋਈ ਹੋਰ ਕਰਨ। ਪੰਜਾਬ ਦੇ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਪੰਜਾਬ ਦੇ ਨੁਮਾਇੰਦੇ ਆ ਜਿਹੜੇ, ਉਹ ਫੈਸਲੇ ਲੈਣ। ਜਿੰਨਾ ਚਿਰ ਤੱਕ ਇਹ ਨਹੀਂ ਹੋਊਗਾ, ਓਨਾ ਚਿਰ ਤੱਕ ਲੋਕਾਂ ਦੇ ਵਿੱਚ ਬੇਚੈਨੀ ਜਿਹੜੀ ਉਹ ਵਧੂਗੀ। ਔਰ ਜੇ ਇਹ ਸਭ ਕੁਝ ਕੋਰਸ ਕਰੈਕਸ਼ਨ ਨਾ ਕੀਤੀ ਗਈ ਤੇ ਮੇਰੇ ਖਿਆਲ ਇਹਦੇ ਨਤੀਜੇ ਪਾਰਟੀ ਨੂੰ 2027 ਦੇ ਵਿੱਚ ਜ਼ਰੂਰ ਭੁਗਤਣੇ ਪੈਣਗੇ।